ਜੀ ਸਰ।
ਉਹ ਪੁੱਤ।
ਡੀਸੀ ਸਾਹਿਬ ਵੀ ਮਗਰੋਂ ਹੀ ਆ ਜਾਂਦੇ ਨੇ, ਕਿਤੇ ਵਧੀਆ ਹੋ ਜਾਂਦਾ।
ਸਰ, ਇੱਧਰ ਦੇਖਿਓ।
ਨਹੀਂ ਯਾਰ, ਨੈਚੁਰਲ ਹੀ ਚੱਲਦੀ ਹੈ।
ਵੇਖੀ, ਪਿੱਛੇ ਨਾ ਸੁੱਟ ਦੀ।
भैया, इधर दो, इनको दो। ਅੱਜ ਪਿੰਗਲਵਾੜਾ ਵਿਖੇ ਆਪ ਜੀ ਲੋਹੜੀ ਮਨਾਉਣ ਆਏ ਬੱਚਿਆਂ ਦੇ ਨਾਲ, ਇਹਦੇ ਬਾਰੇ ਜੀ।
ਅੱਜ ਅਸੀਂ ਅੰਮ੍ਰਿਤਸਰ ਦੇ ਵਿੱਚ ਮਾਨਾਵਾਲਾ ਭਗਤ ਪੂਰਨ ਸਿੰਘ ਜੀ ਵੱਲੋਂ ਬਣਾਏ ਹੋਏ ਪਿੰਗਲਵਾੜੇ ਦੇ ਵਿੱਚ ਜਿਹੜੀ ਸਭ ਤੋਂ ਪਵਿੱਤਰ ਸੇਵਾ ਹੈ, ਉੱਥੇ ਮੈਂ ਤੇ ਮੇਰੇ ਕੈਬਨਿਟ ਕਲੀਗ ਸਾਥੀ ਮੇਰੇ ਸਰਦਾਰ ਭਜਨ ਸਿੰਘ ਈਟੀਓ ਸਾਹਿਬ ਆਏ ਨੇ। ਸਾਡੇ ਨਾਲ ਡੀਸੀ ਸਾਹਿਬ ਅੰਮ੍ਰਿਤਸਰ ਦੇ ਉਹ ਆਏ ਆ, ਬਹੁਤ ਅਫਸਰ ਆਏ ਆ। ਐਕਚੁਅਲੀ ਕੀ ਆ ਕਿ ਜਦੋਂ ਲੋਕ ਸਭਾ ਦੀ ਇਲੈਕਸ਼ਨ ਸੀਗੀ, ਉਦੋਂ ਮੈਂ ਭੈਣ ਜੀ ਇੰਦਰਜੀਤ ਦੇ ਕੋਲ ਆਇਆ ਸੀਗਾ ਪਿਆਰ ਲੈਣ ਵਾਸਤੇ, ਤੇ ਮੈਂ ਭੈਣ ਜੀ ਨੂੰ ਵਾਅਦਾ ਕਰਕੇ ਗਿਆ ਸੀਗਾ ਕਿ ਜੇ ਭੈਣ ਜੀ ਮੈਂ ਲੋਕ ਸਭਾ ਦਾ ਮੈਂਬਰ ਬਣਿਆ ਤੇ ਮੈਂ ਸਭ ਤੋਂ ਪਹਿਲਾ ਚੈੱਕ ਜਿਹੜਾ ਭਗਤ ਪੂਰਨ ਸਿੰਘ ਪਿੰਗਲਵਾੜਾ ਜੀ ਦੇ ਨਾਂ ਤੇ ਕੱਟੂੰਗਾ। ਤੇ ਆਪਾਂ ਨਹੀਂ ਬਣ ਸਕੇ, ਹਾਰ ਗਏ ਥੋੜ੍ਹੀਆਂ ਵੋਟਾਂ ਨੂੰ, ਪਰ ਮੇਰਾ ਹੁੰਦਾ ਕਿ ਜਿੱਥੇ ਜਿਹੜਾ ਵਾਅਦਾ ਕੀਤਾ ਉਹ ਪੂਰਾ ਕੀਤਾ ਜਾਵੇ।
ਗ੍ਰੇਟ।
ਮੇਰਾ ਨਿਯਮ ਹੈ ਜ਼ਿੰਦਗੀ ਦਾ। ਸੋ ਮੈਂ ਨਹੀਂ ਜਿੱਤ ਸਕੇ, ਪਰ ਮੈਂ ਆਪਣੇ ਇਖਤਿਆਰੀ ਫੰਡ ਦੇ ਵਿੱਚੋਂ 5 ਲੱਖ ਰੁਪਈਆ ਜਿਹੜਾ ਅੱਜ ਉਹ ਇਸ ਪਵਿੱਤਰ ਜਗ੍ਹਾ ਲਈ ਜਿਹੜਾ ਦਿੱਤਾ। ਤੇ ਅੱਜ ਦਾ ਦਿਨ ਚੁਣਿਆ ਕਿ ਜਦੋਂ ਬੱਚਿਆਂ ਦੇ ਨਾਲ ਉਹ ਚੈੱਕ ਵੀ ਜਿਹੜਾ ਇਦਾਂ ਹੀ ਬਣਦਾ ਸਾਡਾ, ਉੱਤੇ ਲਿਖਿਆ ਹੁੰਦਾ ਵੀ ਕਾਹਦੇ ਵਾਸਤੇ, ਤੇ ਉਹ ਬੱਚਿਆਂ ਦੀ ਭਲਾਈ ਵਾਸਤੇ ਜਿਹੜਾ ਉਹ ਚੈੱਕ ਹੈ। ਤੇ ਅੱਜ ਬੱਚਿਆਂ ਦੇ ਨਾਲ, ਕਿਉਂਕਿ ਪਵਿੱਤਰ ਤਿਉਹਾਰ ਹੈ, ਭੈਣ ਜੀ ਹੋਣੀ, ਇੰਦਰਜੀਤ ਕੌਰ ਹੋਣੀ ਜਿਹੜੀ ਇਹ ਸੇਵਾ ਕਰਦੇ, ਮਾਸਟਰ ਰਾਜਵੀਰ ਸਿੰਘ ਹੋਣੀ, ਇਹ ਸੰਗਰੂਰ ਤੋਂ ਹੁਣ ਆਏ, ਉੱਥੇ ਵੀ ਇਹਨਾਂ ਦਾ ਸੀਗਾ। ਸੋ ਉਹ ਅਸੀਂ ਮਤਲਬ ਜਿਹੜੀ ਲੋਹੜੀ ਵੰਡੀ ਆ, ਉਹਦਾ ਸੱਚੀ ਗੱਲ ਹੈ ਕਿ ਇਹ ਜ਼ਿੰਦਗੀ ਦੇ ਬੜੇ ਮਤਲਬ ਜਿਹੜੇ ਕੀਮਤੀ ਪਲ ਨੇ ਕਿ ਜਿਹੜੇ ਬੇਸਹਾਰਾ ਗੂੰਗੇ ਬੋਲੇ ਬੱਚੇ ਬੈਠੇ ਆ, ਅੰਗਹੀਣ ਬੱਚੇ ਬੈਠੇ ਵਿਚਾਰੇ, ਮੰਦਬੁੱਧੀ ਬੱਚੇ ਬੈਠੇ ਆ, ਉਹਨਾਂ ਦੇ ਨਾਲ ਬੈਠ ਕੇ ਜਿਹੜੀ ਲੋਹੜੀ ਹੈ ਉਹ ਮਨਾਈ ਹੈ ਪੁੱਤਾਂ ਨਾਲ। ਸੋ ਮੇਰਾ ਮਨ ਮਤਲਬ ਖੁਸ਼ ਹੋ ਗਿਆ ਕਿ ਇੱਕ ਚੰਗਾ ਕੰਮ ਅੱਜ ਕੀਤਾ ਆਪਾਂ ਔਰ ਆਪਣਾ ਵਾਅਦਾ ਵੀ ਜਿਹੜਾ ਪੂਰਾ ਕਰਤਾ। ਇਸ ਪਵਿੱਤਰ ਜਗ੍ਹਾ ਲਈ ਤੇ ਵਾਅਦਾ ਪੂਰਾ ਕਰਨਾ ਬਹੁਤ ਵੱਡਾ ਪਹਿਲਾ ਸਾਡਾ ਫਰਜ਼ ਸੀ, ਉਹ ਮੈਂ ਅੱਜ ਪੂਰਾ ਕਰਕੇ ਆਇਆ ਔਰ ਮੈਂ ਚੈੱਕ ਜਿਹੜਾ ਭੈਣ ਜੀ ਨੂੰ ਦਿੱਤਾ, ਇੱਕ ਛੋਟੀ ਬੱਚੀ ਜਿਹੜੀ ਉਹਨੂੰ ਚੈੱਕ ਦਿੱਤਾ ਜਿਹੜੀ ਇੱਥੇ ਆ, ਦੋਵਾਂ ਨੂੰ ਮੈਂ ਚੈੱਕ ਦਿੱਤਾ ਕਿ ਇਹ ਇਸ ਸੰਸਥਾ ਵਾਸਤੇ ਜਿਹੜਾ ਵਰਤਿਆ ਜਾਵੇ। ਇਸ ਕਰਕੇ ਅਸੀਂ ਇੱਥੇ ਲੋਹੜੀ ਮਨਾਉਂਦੇ ਹਾਂ।
ਸਰ, ਇਨਸਾਨੀਅਤ ਦੇ ਨਾਤੇ ਤੁਸੀਂ ਅੱਜ ਬੱਚਿਆਂ ਦੇ ਨਾਲ ਲੋਹੜੀ ਮਨਾਉਣ ਆਏ ਹੋ, ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ ਇਹਨਾਂ ਵਾਸਤੇ?
ਨਹੀਂ ਨਹੀਂ, ਮੇਰੀ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਇਹ ਜਿਹੜੀ ਸੰਸਥਾ ਹੈ, ਇਹ ਬਹੁਤ ਹੀ ਵਧੀਆ ਉਪਕਾਰੀ ਸੰਸਥਾ। ਜਦੋਂ ਵੀ ਤੁਸੀਂ ਕੋਈ ਸਮਾਜ ਦੀ ਸੇਵਾ ਕਰਨਾ ਚਾਹੁੰਦੇ ਹੋ, ਤੁਸੀਂ ਲੋੜਵੰਦਾਂ ਦੀ ਸੇਵਾ ਕਰਦੇ ਹੋ, ਸਾਡੇ ਸਮਾਜ ਦੇ ਵਿੱਚ ਬੜੇ ਬੜੇ ਜਿਹੜੇ ਸੇਵਾ ਕਰਨ ਵਾਲੇ ਲੋਕ ਹੈ, ਤੇ ਜਾਂ ਤੁਸੀਂ ਨਾ ਇੱਥੇ ਜ਼ਰੂਰ ਆਇਆ ਕਰੋ, ਇਸ ਪਵਿੱਤਰ ਧਰਤੀ ਦੇ ਉੱਤੇ ਜ਼ਰੂਰ ਆਇਆ ਕਰੋ। ਇਹ ਭਗਤ ਪੂਰਨ ਸਿੰਘ ਹੋਣਾਂ ਦਾ ਲੱਗਾ ਬਾਗ ਹੈ, ਇਹਦੇ ਬੂਟੇ, ਇਹਦਾ ਫਲ ਉਹ ਦੇਖਣ ਯੋਗ ਹੈ। ਉਹ।
ਜੀ, ਦੇਖੋ, ਅੱਜ ਲੋਹੜੀ ਦਾ ਤਿਉਹਾਰ ਹੈ। ਪੂਰੇ ਦੇਸ਼ ਵਿਦੇਸ਼ ਦੇ ਵਿੱਚ ਇਹ ਤਿਉਹਾਰ ਜਿਹੜਾ ਬੜੀ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਹੈ। ਅੱਜ ਅਸੀਂ All India Pingalwara Charitable Society ਦੁਆਰਾ ਜਿਹੜਾ ਮਾਨਾਵਾਲਾ ਵਿਖੇ ਪਿੰਗਲਵਾੜਾ ਚਲਾਇਆ ਜਾ ਰਿਹਾ ਹੈ, ਇਹਦੇ ਵਿੱਚ ਬੱਚਿਆਂ ਦੇ ਨਾਲ ਲੋਹੜੀ ਮਨਾਉਣ ਆਏ ਹਾਂ। ਅਸੀਂ, ਮੈਂ ਤੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ, ਸਾਡੇ ਮਾਨਯੋਗ ਮੰਤਰੀ ਸਾਹਿਬ, ਅਸੀਂ ਡਾਕਟਰ ਇੰਦਰਜੀਤ ਕੌਰ ਜਿਹੜੇ ਮੁੱਖ ਇੱਥੇ ਸੇਵਾਦਾਰ ਨੇ, ਉਹਨਾਂ ਦੇ ਰਹਿਨੁਮਾਈ ਦੇ ਵਿੱਚ ਅਸੀਂ ਸਾਰਿਆਂ ਨੇ, ਸਾਰੇ ਬੱਚੇ ਜਿਹੜੇ ਕਿ ਇੱਥੇ ਪੜ੍ਹਾਈ ਵੀ ਪ੍ਰਾਪਤ ਕਰਦੇ ਨੇ, ਸਟੱਡੀ ਕਰਦੇ ਨੇ, ਨਾਲ ਦੇ ਨਾਲ ਸਾਰੀਆਂ ਉਹਨਾਂ ਦੀਆਂ ਸੁੱਖ ਸਹੂਲਤਾਂ ਵਾਸਤੇ, ਉਹਨਾਂ ਦੀ ਡਿਵੈਲਪਮੈਂਟ ਵਾਸਤੇ ਇਹ ਸੁਸਾਇਟੀ ਜਿਹੜੀ ਆ ਬੜੇ ਲੰਬੇ ਸਮੇਂ ਤੋਂ ਜਿਹੜੀ ਆ ਉਹ ਕੰਮ ਕਰ ਰਹੀ ਆ। ਭਗਤ ਪੂਰਨ ਸਿੰਘ ਜੀ ਦੁਆਰਾ ਇਹ ਸਥਾਪਿਤ ਕੀਤੀ ਗਈ ਸੰਸਥਾ ਜਿਹੜੀ ਆ ਅੱਜ ਬਹੁਤ ਵਧੀਆ ਕੰਮ ਜਿਹੜਾ ਹੈ ਇਲਾਕੇ ਦੇ ਵਿੱਚ ਜਿਹੜੀ ਆ ਉਹ ਕਰ ਰਹੀ ਆ। ਸੋ ਅਸੀਂ ਚਾਹੁੰਦੇ ਸੀਗੇ ਕਿ ਅਸੀਂ ਉਹਨਾਂ ਬੱਚਿਆਂ ਦੇ ਨਾਲ ਜਾ ਕੇ ਲੋਹੜੀ ਦੀਆਂ ਖੁਸ਼ੀਆਂ ਸਾਂਝੀਆਂ ਕਰੀਏ, ਜਿਹੜੇ ਬੱਚੇ ਕੁਝ ਮੁਸ਼ਕਲਾਂ ਕਾਰਨ ਇੱਥੇ ਮਤਲਬ ਭਰਤੀ ਹੋਏ ਨੇ, ਇੱਥੇ ਆ ਕੇ ਆਪਣੀ ਸਿੱਖਿਆ ਹਾਸਲ ਕਰ ਰਹੇ ਨੇ। ਸੋ ਅੱਜ ਬਹੁਤ ਵਧੀਆ ਲੱਗਿਆ, ਸਾਰੇ ਬੱਚੇ ਬਹੁਤ ਖੁਸ਼ ਨੇ। ਅਸੀਂ ਸਾਰੇ ਬੱਚਿਆਂ ਦੀਆਂ ਭਵਿੱਖ ਵਾਸਤੇ ਸ਼ੁਭ ਸ਼ੁਭ ਕਾਮਨਾਵਾਂ ਦਿੱਤੀਆਂ ਨੇ ਇਹਨਾਂ ਨੂੰ ਔਰ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਇਹਨਾਂ ਬੱਚਿਆਂ ਨੂੰ ਜਿਹੜਾ ਆ ਉਹ ਬਲ ਤੇ ਬੁੱਧੀ ਬਖਸ਼ੇ, ਇਹ ਵੀ ਸਮਾਜ ਦੇ ਮੁੱਖ ਧਾਰਾ ਦੇ ਵਿੱਚ ਰਹਿੰਦਿਆਂ ਹੋਇਆਂ ਸਮਾਜ ਦੇ ਵਿੱਚ ਆਪਣੀ ਤਰੱਕੀ ਜਿਹੜੀ ਆ ਉਹ ਪ੍ਰਾਪਤ ਕਰਨ।